ਕਿਉਂ ਮੌਤ ਦਾ ਸੌਦਾ ਹੋ ਰਿਹਾ ਪੰਜਾਬ ਦੇ ਵਿੱਚ ਜਾਂ ਫਿਰ ਭਾਰਤ ਦੇ ਵਿੱਚ?
ਅਕਸਰ ਆਪਾਂ ਦੇਖ ਰਹੇ ਹਾਂ ਜਿਹੜੀ ਚਾਈਨਾ ਡੋਰ ਹੈ, ਇੱਕ ਸਿੰਥੈਟਿਕ ਧਾਗਾ ਇਹ ਜਿਹੜਾ ਕਿ ਮਤਲਬ ਟੁੱਟਦਾ ਨਹੀਂ ਹੈਗਾ।
ਇਹੋ ਜਿਹਾ ਕੰਮ ਪ੍ਰਸ਼ਾਸਨ ਨੂੰ ਕਰਨਾ ਪੈ ਰਿਹਾ ਕਿ ਇਨਾਮ ਰੱਖ ਦਿਓ ਕਿ ਜਿਹੜਾ ਇਹਦੇ ਬਾਰੇ ਜਾਣਕਾਰੀ ਦਊਗਾ ਉਹਨੂੰ ਇਨਾਮ ਦਿੱਤਾ ਜਾਊਗਾ, ਕਿ ਇਹਨੂੰ ਬੈਨ ਨਹੀਂ ਕੀਤਾ ਗਿਆ।
ਜੀ ਦੇਖੋ, ਬਿਲਕੁਲ ਇੱਕ ਘਾਤਕ ਡੋਰ ਆ, ਜੇ ਕਹਾਂਗੇ ਮੌਤ ਦੀ ਡੋਰ ਹੈ, ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹ ਤੇ ਬੈਨ ਲੱਗਿਆ ਹੈ ਪਹਿਲਾਂ ਕਈ ਸਾਲਾਂ ਤੋਂ ਹੀ, ਪਰ ਬੈਨ ਲੱਗਣ ਦੇ ਬਾਵਜੂਦ ਵੀ ਜਿਹੜੀ ਤੁਹਾਡੇ ਸਾਰੇ ਸਵਾਲ ਦਾ ਜਵਾਬ ਹੈ ਕਿ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ। ਜਿਹੜਾ ਇਹਨੇ ਇੰਪਲੀਮੈਂਟ ਕਰਨਾ ਆਰਡਰ ਨੂੰ, ਉਹ ਕਰਨਾ ਸਾਡੇ ਪੁਲਿਸ ਪ੍ਰਸ਼ਾਸਨ ਨੇ, ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਟੋਟਲੀ ਫੇਲ ਹੋਇਆ ਪਿਆ ਚਾਈਨਾ ਡੋਰ ਨੂੰ ਮਤਲਬ ਪੂਰੀ ਤਰ੍ਹਾਂ ਪਾਬੰਦੀ ਲਾਉਣ ਤੇ ਬੰਦ ਕਰਨ 'ਚ। ਆਨਲਾਈਨ ਲੋਕਾਂ ਨੇ ਫੇਕ ਆਈਡੀ ਬਣਾ ਰੱਖੀਆਂ ਨੇ, ਉਹ ਫੇਕ ਆਈਡੀ ਤੇ ਮਤਲਬ ਆਨਲਾਈਨ ਵਿਕਰੀ ਹੋ ਰਹੀ ਚਾਈਨਾ ਡੋਰ ਦੀ। ਤੇ ਅਸੀਂ ਉਹ ਮਤਲਬ ਕਿ ਉਹ ਟਰੈਪ ਲਾਇਆ, ਟਰੈਪ ਲਾ ਕੇ ਈਵਨ ਕਿ ਅਸੀਂ ਵਿਦ ਪੁਲਿਸ ਨਾਲ ਉਹ ਬੰਦੇ ਪਕੜੇ ਅਸੀਂ, ਪਰ ਇੱਕ ਰਸੂਖਦਾਰ ਬੰਦਾ ਆਪਣੇ ਆਪ ਨੂੰ ਇੱਕ ਜਿਹੜਾ ਕਿ ਲੀਡਰ ਕਹਾਉਂਦਾ ਸੀ, ਉਹਨਾਂ ਨੂੰ ਮਿੰਟਾਂ ਛੁਡਾ ਕੇ ਲੈ ਗਿਆ ਦੀਵਾਲੀ ਚੋਂ। ਉਸ ਤੋਂ ਬਾਅਦ ਕਿਤੇ ਨਾ ਕਿਤੇ ਮੈਂ ਕਹਾਂਗੇ ਇਹਨੇ ਰਾਜਨੀਤਿਕ ਲੋਕਾਂ ਦੀ ਸ਼ਹਿ ਹੈ।
K R G T V ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਹੁਣ ਪੰਜਾਬ ਜਿਹਨੂੰ ਤਿਉਹਾਰਾਂ ਦਾ ਗੜ੍ਹ ਮੰਨਿਆ ਜਾਂਦਾ ਹੈ, ਫਿਰ ਗੁਰੂਆਂ ਪੀਰਾਂ ਦੀ ਧਰਤੀ ਮੰਨੀ ਜਾਂਦੀ, ਜਿੱਥੇ ਕੁਝ ਕੁਝ ਮਹੀਨੇ ਬਾਅਦ ਹੀ ਕੋਈ ਨਾ ਕੋਈ ਤਿਉਹਾਰ ਆ ਜਾਂਦਾ ਹੈ ਜਾਂ ਫਿਰ ਕੋਈ ਇਹੋ ਜਿਹਾ ਮੌਕਾ ਆ ਜਾਂਦਾ, ਸਾਰੇ ਲੋਕ ਇਕੱਠੇ ਹੋ ਜਾਂਦੇ ਨੇ ਤੇ ਖੁਸ਼ੀਆਂ ਮਨਾਉਂਦੇ ਨੇ। ਹੁਣ ਕੁਝ ਸਮੇਂ ਦੇ ਵਿੱਚ ਸ਼ੁਰੂ ਹੋਣ ਵਾਲਾ ਹੈ ਬਸੰਤ ਪੰਚਮੀ ਦਾ ਤਿਉਹਾਰ। ਇਹ ਤਿਉਹਾਰ ਬੱਚਿਆਂ ਵਾਸਤੇ ਬਹੁਤ ਖੁਸ਼ੀ ਵਾਲਾ ਹੁੰਦਾ ਕਿਉਂਕਿ ਬੱਚੇ ਜਾਂਦੇ ਨੇ, ਪਤੰਗਾਂ ਉਡਾਉਂਦੇ ਨੇ ਤੇ ਖੁਸ਼ੀਆਂ ਮਨਾਉਂਦੇ ਨੇ। ਨੌਜਵਾਨ ਦੇ ਵੀ ਇਹਦੇ ਵਿੱਚ ਬਹੁਤ ਯੋਗਦਾਨ ਦੇਖਣ ਨੂੰ ਮਿਲਦਾ ਕਿਉਂਕਿ ਮੁਕਾਬਲੇ ਕਰਾਏ ਜਾਂਦੇ ਨੇ ਪਤੰਗਬਾਜ਼ੀ ਦੇ। ਪਰ ਇਹ ਤਿਉਹਾਰ ਉਦੋਂ ਦੁੱਖ ਦਾ ਘਰ ਬਣ ਜਾਂਦਾ ਜਦੋਂ ਇਹਦੇ ਵਿੱਚ ਇੱਕ ਮੌਤ ਦਾ ਧਾਗਾ ਵੜ ਜਾਂਦਾ, ਜਿਹਨੂੰ ਕਹਿੰਦੇ ਆ ਚਾਈਨਾ ਡੋਰ। ਸੋ ਬਿਲਕੁਲ ਇਸੇ ਮੁੱਦੇ ਤੇ ਗੱਲਬਾਤ ਕਰਨ ਲਈ ਪਹੁੰਚਿਆ ਗੁਰਮੁਖ ਗੁਰੂ ਜੀ ਦੇ ਕੋਲ। ਪਹਿਲਾਂ ਤਾਂ ਗੁਰਮੁਖ ਗੁਰੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਮੇਰਾ ਪਹਿਲਾ ਸਵਾਲ ਤਾਂ ਇਹੀ ਹੈ ਕਿ ਕਿਉਂ ਮੌਤ ਦਾ ਸੌਦਾ ਹੋ ਰਿਹਾ ਪੰਜਾਬ ਦੇ ਵਿੱਚ ਜਾਂ ਫਿਰ ਭਾਰਤ ਦੇ ਵਿੱਚ?
ਅਕਸਰ ਆਪਾਂ ਦੇਖ ਰਹੇ ਹਾਂ ਜਿਹੜੀ ਚਾਈਨਾ ਡੋਰ ਹੈ, ਇੱਕ ਸਿੰਥੈਟਿਕ ਧਾਗਾ ਇਹ ਜਿਹੜਾ ਕਿ ਮਤਲਬ ਟੁੱਟਦਾ ਨਹੀਂ ਹੈਗਾ, ਤੇ ਇਹਨੂੰ ਤੁਸੀਂ ਜਲਾਓਗੇ ਤੇ ਜਲਦਾ ਨਹੀਂ ਹੈਗਾ, ਤੁਸੀਂ ਇਹਨੂੰ ਦਫਨਾਓਗੇ ਧਰਤੀ 'ਚ ਤਾਂ ਡਿਸਟਰੋਏ ਨਹੀਂ ਹੁੰਦਾ ਹੈਗਾ ਇਹ। ਮਤਲਬ ਦੇਖੋ ਕੀ ਚੀਜ਼ ਨਾਲ ਬਣਾਈ ਹੈ ਜਿਹੜੀ ਖਤਮ ਹੀ ਨਹੀਂ ਹੁੰਦੀ ਹੈਗੀ। ਕਿਤੇ ਨਾ ਕਿਤੇ ਇਹ ਸਾਡੇ ਸਰੀਰ ਵਾਸਤੇ, ਪੰਛੀਆਂ ਲਈ, ਜਾਨਵਰਾਂ ਲਈ ਤੇ ਸਾਡੇ ਜਿਹੜਾ ਵਾਤਾਵਰਨ ਵਾਸਤੇ ਵੀ ਨੁਕਸਾਨਦਾਇਕ ਹੈ।
ਨਹੀਂ, ਮਤਲਬ ਜੇ ਗੱਲ ਕਰ ਲਈਏ ਸੁਪਰੀਮ ਕੋਰਟ ਦੇ ਮਾਨਯੋਗ ਦੇ ਆਰਡਰ ਨੇ, ਠੀਕ ਹੈ ਜੀ, ਆਰਡਰ ਦੇ ਬਾਅਦ ਵੀ ਫਿਰ ਕੁਝ ਜਿਵੇਂ ਹੁਣ ਕੁਝ ਦਿਨ ਹੀ ਰਹਿ ਗਏ ਨੇ, ਮਹੀਨੇ ਹੀ ਰਹਿ ਗਏ ਨੇ, ਬਸੰਤ ਪੰਚਮੀ ਦਾ ਤਿਉਹਾਰ ਆ ਰਿਹਾ, ਉਸ ਤੋਂ ਪਹਿਲਾਂ ਹੀ ਇਹ ਵਿਕਣੀਆਂ ਸ਼ੁਰੂ ਹੋ ਜਾਣਗੀਆਂ, ਕਾਰਵਾਈਆਂ ਸ਼ੁਰੂ ਹੋ ਜਾਂਦੀਆਂ, ਇਨਾਮ ਰੱਖ ਦਿੱਤੇ ਜਾਂਦੇ ਨੇ। ਪਰ ਐ ਨਹੀਂ ਲੱਗਦਾ ਕਿ ਕਮੀ ਕਿੱਥੇ ਆ ਗਈ ਕਿ ਆਰਡਰ ਦੇ ਬਾਅਦ ਵੀ ਇਹੋ ਜਿਹਾ ਕੰਮ ਪ੍ਰਸ਼ਾਸਨ ਨੂੰ ਕਰਨਾ ਪੈ ਰਿਹਾ ਕਿ ਇਨਾਮ ਰੱਖ ਦਿਓ ਕਿ ਜਿਹੜਾ ਇਹਦੇ ਬਾਰੇ ਜਾਣਕਾਰੀ ਦਊਗਾ ਉਹਨੂੰ ਇਨਾਮ ਦਿੱਤਾ ਜਾਊਗਾ, ਕਿ ਇਹਨੂੰ ਬੈਨ ਨਹੀਂ ਕੀਤਾ ਗਿਆ?
ਜੀ ਦੇਖੋ, ਬਿਲਕੁਲ ਇੱਕ ਘਾਤਕ ਡੋਰ ਆ, ਜੇ ਕਹਾਂਗੇ ਮੌਤ ਦੀ ਡੋਰ ਹੈ, ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹ ਤੇ ਬੈਨ ਲੱਗਿਆ ਹੈ ਪਹਿਲਾਂ ਕਈ ਸਾਲਾਂ ਤੋਂ ਹੀ, ਪਰ ਬੈਨ ਲੱਗਣ ਦੇ ਬਾਵਜੂਦ ਵੀ ਨਹੀਂ, ਤੁਹਾਡੇ ਸਾਰੇ ਸਵਾਲ ਦਾ ਜਵਾਬ ਹੈ ਕਿ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ। ਜਿਹੜਾ ਨੇ ਇੰਪਲੀਮੈਂਟ ਕਰਨਾ ਆਰਡਰ ਨੂੰ, ਉਹ ਕਰਨਾ ਸਾਡੇ ਪੁਲਿਸ ਪ੍ਰਸ਼ਾਸਨ ਨੇ, ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਟੋਟਲੀ ਫੇਲ ਹੋਇਆ ਪਿਆ ਚਾਈਨਾ ਡੋਰ ਨੂੰ ਮਤਲਬ ਪੂਰੀ ਤਰ੍ਹਾਂ ਪਾਬੰਦੀ ਲਾਉਣ ਤੇ ਬੰਦ ਕਰਨ 'ਚ। ਕਿਉਂਕਿ ਮੈਂ ਦੇਖਾਂ ਵੀ ਜਿੰਨੇ ਕਿ ਆਪਾਂ ਚਾਈਨਾ ਡੋਰ ਵਿਕ ਰਹੀ ਹੈ, ਉਹਦੇ ਨਾਲ ਕੋਈ ਨਾ ਕੋਈ ਸੰਬੰਧਿਤ ਥਾਣਾ ਹੁੰਦਾ ਹੀ ਹੈ। ਸੰਬੰਧਿਤ ਥਾਣਿਆਂ ਤੋਂ ਮਸਾਂ ਸੌ ਮੀਟਰ ਤੇ ਬਾਜ਼ਾਰ ਨੇ ਜਿੱਥੇ ਕਿ ਖੁੱਲ੍ਹੇਆਮ ਵਿਕ ਰਹੀ ਹੈ, ਜਾਂ ਦੂਜੀ ਵਿਕਰੀ ਦੀ ਮਤਲਬ ਹੋ ਰਹੀ ਹੈ, ਔਨਲਾਈਨ ਵਿਕਰੀ ਹੋ ਰਹੀ ਹੈ। ਤੇ ਔਨਲਾਈਨ ਵਿਕਰੀ ਵੀ ਉਹਨਾਂ ਨੂੰ ਭਾਵੇਂ ਫੜਨਾ ਮੁਸ਼ਕਲ ਹੈ, ਪਰ ਟਰੈਪ ਲਾ ਕੇ ਉਹ ਵੀ ਕਾਬੂ 'ਚ ਆ ਜਾਂਦੇ ਨੇ। ਤੇ ਉਸ ਤੋਂ ਬਾਅਦ ਜਿਹੜੇ ਲੋਕ ਜਿਹੜੇ ਇਹਨੂੰ ਚਾਈਨਾ ਡੋਰ ਨੂੰ ਵਰਤ ਰਹੇ ਨੇ, ਮੈਂ ਦੱਸਦਾ ਕਿ ਉਹ ਲੋਕ ਪੈਸੇ ਲਾ ਕੇ ਇੱਕ ਮੌਤ ਖਰੀਦ ਕੇ ਲੈ ਕੇ ਆ ਰਹੇ ਨੇ ਤੇ ਉਹ ਮੌਤ ਦਾ ਬੰਡਲ ਲਿਆ ਕੇ ਆਪਣੇ ਜਵਾਕਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਦੇ ਰਹੇ ਨੇ। ਕਿਤੇ ਉਹਨਾਂ ਨੂੰ ਵੀ ਸਮਝ ਚਾਹੀਦੀ ਹੈ ਵੀ ਜਿਹੜਾ ਤੁਸੀਂ ਲੈ ਕੇ ਚੀਜ਼ ਆ ਰਹੇ ਹੋ ਕਿੰਨੀ ਘਾਤਕ ਹੈ, ਕਿੰਨੀ ਹਾਰਮਫੁਲ ਆ ਉਹ, ਤੇ ਬੱਚਿਆਂ ਨੂੰ ਦੇ ਰਹੇ ਹੋ, ਉਹ ਛੋਟੇ ਬੱਚੇ ਮਾਸੂਮ, ਉਹਨਾਂ ਨੂੰ ਪਤਾ ਵੀ ਨਹੀਂ ਹੈਗਾ ਵੀ ਹੱਥ 'ਚ ਫੜਿਆ ਕੀ ਹੈ। ਜਦੋਂ ਫਿਰ ਉਹ ਕਿਤੇ ਨਾ ਕਿਤੇ ਇਹ ਨਹੀਂ ਵੀ ਜਿਹੜਾ ਬੰਦਾ ਉਹ ਪਤੰਗ ਖੇਡ ਰਿਹਾ ਉਹ ਚੋਨਰ ਕਿਸੇ ਦੂਜੇ ਦਾ ਗਲਾ ਕੱਟੂਗੀ। ਕਈ ਵਾਰ ਜਿਹੜਾ ਉਹਨੂੰ ਵਰਤ ਰਿਹਾ, ਪਤੰਗਬਾਜ਼ੀ ਕਰ ਰਿਹਾ, ਉਹਦਾ ਖੁਦ ਦਾ ਹੀ ਕੋਈ ਅੰਗ, ਉਂਗਲ, ਗਰਦਨ, ਅੱਖ, ਨੱਕ ਕੱਟਿਆ ਜਾ ਰਿਹਾ ਜਾਂ ਪਰਿਵਾਰਿਕ ਮੈਂਬਰ ਦੇ ਕੱਟੇ ਜਾ ਰਹੇ ਨੇ। ਉਦੋਂ ਬਾਅਦ ਜਦ ਚਾਈਨਾ ਡੋਰ ਇਹ ਹਵਾ 'ਚ ਉੱਡ ਰਹੀ ਹੁੰਦੀ ਹੈ, ਇਹ ਰੋਡ 'ਤੇ ਕੋਈ ਬੰਦਾ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਉਹਨੂੰ ਨਹੀਂ ਪਤਾ ਹੈਗਾ ਵੀ ਰੋਡ 'ਤੇ ਕਦੋਂ ਇੱਕ ਮੌਤ ਵਾਂਗੂ ਆ ਕੇ ਇਹ ਲਿਪਟ ਜਾਂਦੀ ਹੈ ਗਲੇ ਨਾਲ। ਤਾਂ ਉਹਦੇ ਨਾਲ ਕੀ ਹੈ ਵੀ ਬਹੁਤ ਸਾਰੇ ਆਪਾਂ ਨੂੰ ਤਾਂ ਕੇਸ ਦੇ ਚੁੱਕੇ ਆ ਜਿਹੜੇ ਲੋਕਾਂ ਦੀ ਕਈਆਂ ਦੀ ਮੌਤ ਤੱਕ ਹੋ ਚੁੱਕੀ ਹੈ।
ਗੁਰਮੁਖ ਜੀ, ਗੱਲ ਕਰੀਏ, ਜ਼ਰੂਰੀ ਨਹੀਂ ਹੈਗਾ ਕਿ ਉਹਨਾਂ ਦਾ ਕਰਦੀ ਹੋਵੇ, ਜਿਹੜੇ ਵੇਚਦੇ ਨੇ ਉਹਨਾਂ ਦਾ ਵੀ ਘਾਤਕ ਨੁਕਸਾਨ ਹੀ ਹੈ। ਕੱਲ੍ਹ ਨੂੰ ਉਹਨਾਂ ਦੇ ਪਰਿਵਾਰ ਮੈਂਬਰ ਜਿਹੜੇ ਵੇਚ ਰਹੇ ਨੇ, ਸੌਦਾ ਹੀ ਕਰ ਰਹੇ ਨੇ, ਇਹ ਤਾਂ ਹੈ ਨਹੀਂ ਕਿ ਮੌਤ ਨੇ ਪੁੱਛ ਕੇ ਆਉਣਾ ਕਿਸੇ ਨੂੰ ਜਾਂ ਚਾਈਨਾ ਡੋਰ ਪੁੱਛ ਕੇ ਆਊਗੀ ਤੂੰ ਨਹੀਂ ਵੇਚ ਰਿਹਾ, ਤੂੰ ਵੇਚ ਰਿਹਾ। ਕੀ ਲੱਗਦਾ ਐ ਨਹੀਂ ਹੋ ਸਕਦਾ ਕਿ ਉਹਨਾਂ ਦੇ ਵੀ ਆ ਜੇ?
ਜੀ ਦੇਖੋ, ਬੜੀ ਮਤਲਬ ਕਿਸੇ ਨੇ ਵਧੀਆ ਗੱਲ ਕਹੀ ਹੈ ਵੀ ਜ਼ਿੰਦਗੀ 'ਚ ਆਪਾਂ ਜੋ ਮਤਲਬ ਕਹਿੰਦੇ ਕੰਡੇ ਬੀਜਦੇ ਹਾਂ, ਉਹ ਪੁੱਟਣੇ ਆਪਾਂ ਨੂੰ ਹੀ ਪੈਂਦੇ ਨੇ। ਤੇ ਕਹਿੰਦਾ ਜੋ ਆਪਾਂ ਮਤਲਬ ਸਮਾਜ ਨੂੰ ਦੇ ਰਹੇ ਹਾਂ, ਕਿਤੇ ਘੁੰਮ ਘੁਮਾ ਕੇ ਮੂਹਰੇ ਆਪਣੇ ਵੀ ਆ ਜਾਂਦਾ। ਭਾਵੇਂ ਆਪਾਂ ਚੰਗਾ ਦੇਵਾਂਗੇ ਤਾਂ ਵੀ ਘੁੰਮ ਕੇ ਮੂਹਰੇ ਹੀ ਆਊਗਾ ਆਪਣੇ, ਅਗਰ ਮਾੜਾ ਦੇਵਾਂਗੇ ਫੇਰ ਵੀ ਘੁੰਮ ਕੇ ਮੂਹਰੇ ਹੀ ਆਊਗਾ। ਇੱਕ ਸਾਈਕਲ ਚੱਲਦਾ ਰਹਿੰਦਾ ਇਹ। ਤਾਂ ਜਿਹੜੇ ਚਾਈਨਾ ਡੋਰ ਮੇਰੇ ਵੀਰ ਵੇਚਦੇ ਨੇ, ਤੁਹਾਨੂੰ ਸਿਰਫ ਲਾਲਚ ਸਿਰਫ ਇਹੀ ਹੈ ਵੀ ਤੁਸੀਂ ਪੈਸੇ ਕਮਾਉਣੇ ਆ, ਮੁਨਾਫਾ ਕਮਾਉਣਾ, ਜਲਦੀ ਅਮੀਰ ਹੋਣਾ, ਸ਼ਾਰਟਕਟ ਭਾਲ ਰਹੇ ਹੋ, ਪਰ ਤੁਸੀਂ ਮੌਤ ਵੇਚ ਰਹੇ ਹੋ ਇਹ।
ਗੁਰਮੁਖ ਜੀ, ਤੁਸੀਂ ਇੱਕ ਕਿੱਸਾ ਦੱਸ ਰਹੇ ਸੀ ਪਹਿਲਾਂ, ਥੋੜ੍ਹੀ ਦੇਰ ਪਹਿਲਾਂ, ਕਿ ਇੱਕ ਆਨਲਾਈਨ ਆਰਡਰ ਕਰਿਆ ਸੀ ਤੇ ਕੀ ਹੋਇਆ ਕੀ ਸੀ ਉਦੋਂ?
ਜੀ ਦੇਖੋ, ਇੱਕ ਨਾ ਔਨਲਾਈਨ ਲੋਕਾਂ ਨੇ ਫੇਕ ਆਈਡੀ ਬਣਾ ਰੱਖੀਆਂ ਨੇ, ਉਹ ਫੇਕ ਆਈਡੀ 'ਤੇ ਮਤਲਬ ਔਨਲਾਈਨ ਵਿਕਰੀ ਹੋ ਰਹੀ ਚਾਈਨਾ ਡੋਰ ਦੀ। ਮੈਂ ਕਿਤੇ ਨਾ ਕਿਤੇ ਇਹ ਜਿਹੜਾ ਸਾਈਬਰ ਸੈੱਲ ਕਹਾਂਗੇ ਪਟਿਆਲਾ ਪੁਲਿਸ, ਪੰਜਾਬ ਪੁਲਿਸ ਦੇ ਧਿਆਨ 'ਚ ਵੀ ਹੈਗਾ। ਤੇ ਅਸੀਂ ਉਹ ਮਤਲਬ ਕਿ ਉਹ ਟਰੈਪ ਲਾਇਆ, ਟਰੈਪ ਲਾ ਕੇ ਈਵਨ ਕਿ ਅਸੀਂ ਵਿਦ ਪੁਲਿਸ ਨਾਲ ਉਹ ਬੰਦੇ ਪਕੜੇ, ਅਸੀਂ ਪਕੜ ਕੇ ਥਾਣੇ ਵੀ ਲੈ ਗਏ ਸੀ, ਮੌਕੇ 'ਤੇ ਬਰਾਮਦ ਹੋਈ ਸੀ ਚਾਈਨਾ ਡੋਰ। ਪਰ ਇੱਕ ਰਸੂਖਦਾਰ ਬੰਦਾ ਆਪਣੇ ਆਪ ਨੂੰ ਕਿਹੜਾ ਕਿ ਲੀਡਰ ਕਹਾਉਂਦਾ ਸੀ, ਉਹਨਾਂ ਨੂੰ ਮਿੰਟਾਂ ਛੁਡਾ ਕੇ ਲੈ ਗਿਆ ਕਦਵਾਲੀ ਚੋਂ। ਉਸ ਤੋਂ ਬਾਅਦ ਕਿਤੇ ਨਾ ਕਿਤੇ ਮੈਂ ਕਹਾਂਗੇ ਇਹਨੇ ਰਾਜਨੀਤਿਕ ਲੋਕਾਂ ਦੀ ਸ਼ਹਿ ਹੈ, ਇਹਨਾਂ ਦਾ ਵਿੱਚ ਸ਼ੇਅਰ ਹੈ ਜਾਂ ਇਹਨਾਂ ਨੇ ਆਪਣੀ ਹਿੱਸੇਦਾਰੀ ਹੈ, ਤੇ ਇਹਨਾਂ ਦੇ ਕਰਕੇ ਹੀ ਮਤਲਬ ਕਿਤੇ ਨਾ ਕਿਤੇ ਪੁਲਿਸ ਵੀ ਮਜਬੂਰ ਆ ਵੀ ਉਹ ਪਰਚੇ ਨਹੀਂ ਕੱਟ ਪਾਉਂਦੀ, ਜਿਹੜਾ ਬੰਦਾ ਫੜ ਲਿਆ ਉਹਨੂੰ ਛੱਡਣਾ ਪੈ ਜਾਂਦਾ। ਕਿਤੇ ਨਾ ਕਿਤੇ ਪੁਲਿਸ ਨੂੰ ਮਤਲਬ ਪੋਲੀਟੀਕਲ ਪ੍ਰੈਸ਼ਰ ਮੁਕਤ ਹੋਣਾ ਵੀ ਬਹੁਤ ਜ਼ਰੂਰੀ ਹੈ।
ਜੇ ਗੱਲ ਕਰੀਏ, ਲੋਕਤੰਤਰੀ ਰਾਜ ਹੈ, ਲੋਕਾਂ ਦਾ ਰਾਜ ਹੈ, ਆਪਣੀ ਜਿਹੜੇ ਟੈਕਸਿਸ ਤੋਂ ਸਰਕਾਰੀ ਮੁਲਾਜ਼ਮਾਂ ਨੂੰ ਨੌਕਰੀ ਮਿਲਦੀ ਹੈ, ਆਪਣੀ ਵੋਟ ਤੋਂ ਸਰਕਾਰ ਬਣਦੀ ਹੈ, ਫਿਰ ਉਹਨਾਂ ਵੋਟਾਂ ਤੋਂ ਉਹਨਾਂ ਟੈਕਸ ਦੇਣ ਵਾਲਿਆਂ ਦੇ ਨਾਲ ਮੌਤ ਦਾ ਸੌਦਾ ਕਿਵੇਂ ਕਰਿਆ ਜਾ ਸਕਦਾ?
ਦੇਖੋ ਫਿਰ ਇੱਕ ਮੈਂ ਖਿਲਵਾੜ ਹੋ ਰਿਹਾ ਜੀ ਲੋਕਾਂ ਦੀ ਜ਼ਿੰਦਗੀਆਂ ਨਾਲ।
ਪਹਿਲੀ ਗੱਲ ਤਾਂ ਘੁੰਮ ਕੇ ਮੈਂ ਕਹਾਂ ਕਿ ਕਿਤੇ ਨਾ ਆਪਾਂ ਗੱਲ ਕਰੀਏ ਨਾ, ਕਿਤੇ ਜਨਤਾ ਵੀ ਜ਼ਿੰਮੇਵਾਰ ਹੈਗੀ ਆ। ਮਤਲਬ ਆਪਾਂ ਗੱਲ ਕਰੀਏ ਸਾਰਾ ਸਮੱਸਿਆ ਜਿਹੜਾ ਠੀਕਰ ਆਪਾਂ ਸਰਕਾਰਾਂ ਦੇ ਸਿਰ ਫੋੜ ਦਿੰਦੇ ਆ, ਉਹ ਵੀ ਗਲਤ ਹੈ। ਹੁਣ ਜੇ ਚਾਈਨਾ ਡੋਰ ਮਾੜੀ ਹੈ, ਹਾਰਮਫੁਲ ਹੈ, ਮੌਤ ਦੀ ਡੋਰ ਹੈ, ਉਹਨੂੰ ਵਰਤ ਤਾਂ ਆਪਾਂ ਰਹੇ ਹਾਂ। ਜਨਤਾ ਜਾਗਰੂਕ ਹੋਵੇ ਵੀ ਉਹ ਇਹਨੂੰ ਨਾ ਵਰਤੇ। ਜਿਵੇਂ ਇੱਕ ਦੁਕਾਨ 'ਤੇ ਗਾਹਕ ਆਉਂਦੇ ਨੇ ਤਾਂ ਦੁਕਾਨ ਚੱਲਦੀ ਆ, ਜਦੋਂ ਉੱਥੇ ਉਹ ਗਾਹਕ ਆਉਣੇ ਬੰਦ ਹੋ ਜਾਣਗੇ, ਦੁਕਾਨ ਤਾਂ ਆਪੇ ਬੰਦ ਹੋ ਜੂਗੀ। ਤਾਂ ਲੋਕ ਵੀ ਇਹਨੂੰ ਵਰਤਣਾ ਛੱਡ ਦੇਣ। ਲੋਕ ਆਪਣੇ ਗੁਆਂਢੀਆਂ ਨੂੰ, ਆਪਣੇ ਬੱਚਿਆਂ ਨੂੰ, ਰਿਸ਼ਤੇਦਾਰਾਂ ਨੂੰ, ਸਕੂਲਾਂ 'ਚ ਟੀਚਰ, ਪ੍ਰੋਫੈਸਰ ਸਕੂਲਾਂ 'ਚ ਲੈਕਚਰ ਦੇਣ, ਕਾਲਜਾਂ 'ਚ ਵੀ ਇਹ ਹਾਰਮਫੁਲ ਹੈ, ਇਹ ਇਹਨੂੰ ਨਾ ਵਰਤੋ। ਅਗਰ ਤੁਹਾਡੇ ਕੋਲ ਆਪਸ਼ਨ ਹੈਗੀ ਹੈ, ਜਿਹੜਾ ਆਪਣਾ ਇੱਕ ਨੋਰਮਲ ਧਾਗਾ, ਤੁਸੀਂ ਉਹਦੇ ਨਾਲ ਪਤੰਗਬਾਜ਼ੀ ਕਰੋ। ਦੇਖੋ, ਮੈਂ ਕਿਸੇ ਤਿਉਹਾਰ ਦੇ ਖਿਲਾਫ ਨਹੀਂ ਹੈਗਾ, ਮੈਂ ਜਿਹੜਾ ਇੱਕ ਉਹਦਾ ਗਲਤ ਤਰੀਕਾ ਵਰਤਣ ਦਾ ਉਹਦੇ ਖਿਲਾਫ ਹੈ, ਜਾਂ ਫਿਰ ਮੈਂ ਪਖੰਡਵਾਦ ਦੇ ਖਿਲਾਫ ਹੈ। ਕਿਤੇ ਨਾ ਕਿਤੇ ਇਹਨੂੰ ਪਖੰਡ ਮੰਨਦਾ ਮੈਂ ਵੀ ਆਪਾਂ ਤੁਸੀਂ ਚਾਈਨਾ ਡੋਰ ਨਾਲ ਹੀ ਪਤੰਗ ਚੜਾਉਣਾ, ਆਪਸ 'ਚ ਕੰਪੀਟੀਸ਼ਨ ਲਾਣੇ ਨੇ ਵੀ ਪਤੰਗ ਕੱਟਣੀ ਹੈ। ਇੱਕ ਤਾਂ ਲੋਕਾਂ ਦਾ ਇੱਕ ਜਿਹੜਾ ਇੱਕ ਸਟੇਟਸ ਬਣ ਗਿਆ, ਈਗੋ ਹਰਟ ਲੋਕਾਂ ਦਾ ਹੁੰਦਾ ਵੀ ਚਾਈਨਾ ਡੋਰ ਨਹੀਂ ਯੂਜ਼ ਕਰਦਾ ਮੈਂ। ਉੱਥੇ ਆ ਕੇ ਜਿਹੜੀ ਦੇਖੋ ਵੀ ਉਹ ਜਿਹੜੀ ਮੌਤ ਦੀ ਡੋਰ ਹੈ, ਤੁਸੀਂ ਭਾਵੇਂ ਪਤੰਗਬਾਜ਼ ਜਿੱਤ ਵੀ ਗਏ ਤੇ ਜਾਂ ਜਿਹੜੇ ਵੇਚਣ ਵਾਲੇ ਵੇਚ ਵੀ ਦਿੱਤੀ, ਜਦੋਂ ਰੋਡ 'ਤੇ ਉੱਡ ਰਹੀ ਹੈ ਨਾ ਉਹ, ਉਹਨਾਂ ਨੇ ਦੇਖਣਾ ਹੈਗਾ ਵੀ ਇਹਨੇ ਬੰਦੇ ਨੇ ਮੈਨੂੰ ਵਰਤਿਆ ਸੀ, ਉਹਨੇ ਦੇਖਣਾ ਵੀ ਇਹਨੇ ਮੈਨੂੰ ਵੇਚਿਆ ਸੀ, ਉਹਨਾਂ ਨੇ ਦੇਖਣਾ ਵੀ ਬੰਦਾ ਕੌਣ ਹੈ ਕੌਣ ਨਹੀਂ, ਵੀ ਆਮ ਬੰਦਾ ਕੋਈ ਖਾਸ ਬੰਦਾ ਜਾਂ ਕੋਈ ਲੀਡਰ ਵੀ ਹੈ ਇਹ। ਤਾਂ ਉਹਨੇ ਤੇ ਉਹਦਾ ਨੁਕਸਾਨ ਕਰਨਾ, ਭਾਵੇਂ ਉਹਦੀ ਗਰਦਨ ਕੱਟੇ, ਕੰਨ ਕੱਟੇ, ਨੱਕ ਕੱਟੇ, ਟੰਗ ਕੱਟੇ। ਤੁਹਾਨੂੰ ਦੱਸਿਆ ਮੈਂ ਹੁਣੇ ਚਾਰ ਦਿਨ ਪਹਿਲਾਂ ਗੱਲ ਆ, ਸਾਡੇ ਮਹੱਲੇ ਲੜਕੀ ਹੈ ਇੱਕ ਜਵਾਨ ਲੜਕੀ, ਉਹ ਆਪਣੇ ਆਫਿਸ ਜਾ ਰਹੀ ਹੈ, ਉਹਨੂੰ ਕੁਝ ਨਹੀਂ ਪਤਾ, ਅਚਾਨਕ ਇੱਕ ਚਾਈਨਾ ਡੋਰ ਉਹਦੇ ਪੈਰ ਲਿਪਟ ਗਈ ਆ ਕੇ। ਉਹ ਪੈਦਲ ਜਾ ਰਹੀ ਹੈ, ਜਦੋਂ ਪੈਰ 'ਚ ਲਿਪਟੀ ਆ ਕੇ ਉਹਨੇ ਪੈਰ ਸਟੈਪ ਚੱਕਿਆ, ਉਹਦੇ ਪੈਰ ਦੀ ਅੱਡੀ ਕੱਟ ਗਈ, ਉਹਦੇ ਸੱਤ ਟਾਂਕੇ ਲੱਗੇ ਨੇ ਮੌਕੇ 'ਤੇ। ਉਹ ਅੱਜ ਵੀ ਤੁਹਾਨੂੰ ਵੀਡੀਓ ਨਸ਼ਰ ਕਰਾਂਗੇ, ਉਹ ਅੱਜ ਵੀ ਆਪਣੇ ਘਰੇ ਰੈਸਟ ਬੈਠੀ ਹੈ। ਹੁਣ ਕਿਤੇ ਉਹ ਅੱਡੀ ਨਾ ਕੱਟਦੇ, ਕਿਤੇ ਗਰਦਨ ਕੱਟ ਜਾਂਦੀ, ਜ਼ਿੰਮੇਵਾਰ ਕੌਣ ਹੁੰਦਾ? ਜੇ ਤੇ ਇਹ ਉਹਦੇ ਹਵਾ 'ਚ ਹੀ ਕੱਟ ਕੇ ਉੱਡ ਰਹੀ ਹੈ। ਦੂਜੀ ਗੱਲ ਤੇ ਇਨਸਾਨ ਕਿਤੇ ਨਾ ਕਿਤੇ ਹਸਪੀਟਲ ਡਾਕਟਰ ਕੋਲ ਪਹੁੰਚ ਵੀ ਜਾਂਦਾ, ਦੱਸਦਾ ਦੁੱਖ ਦਰਦ ਆਪਣਾ। ਜਿਹੜੇ ਵਿਚਾਰੇ ਬੇਜ਼ੁਬਾਨ ਨੇ, ਪੰਛੀ ਨੇ, ਭਾਵੇਂ ਉਹ ਕਬੂਤਰ ਨੇ, ਤੋਤੇ ਨੇ, ਚਿੜੀਆਂ ਨੇ, ਕਾਂ ਨੇ, ਬਾਜ ਨੇ, ਉਹਨਾਂ ਨੂੰ ਬੜੀ ਹਾਰਮਫੁਲ ਹੈ, ਉਹਨਾਂ ਨੂੰ ਕੱਟ ਰਹੀ ਹੈ, ਉਹਨਾਂ ਦੇ ਖੰਭ ਕੱਟ ਰਹੀ ਹੈ, ਗਰਦਨਾਂ ਕੱਟ ਰਹੀ ਹੈ। ਕਈ ਤਾਂ ਮੌਕੇ 'ਤੇ ਮਰ ਜਾਂਦੇ ਨੇ ਜਾਂ ਕਈ ਸਾਡੇ ਕੋਲ ਆਉਂਦੇ ਨੇ, ਅਸੀਂ ਉਹਨਾਂ ਦਾ ਇਲਾਜ ਕਰਦੇ ਹਾਂ, ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹਨੂੰ ਰੱਖਦੇ ਵੀ ਹਾਂ। ਜਾਂ ਚਾਈਨਾ ਡੋਰ ਨਾਲ ਲਿਪਟੇ ਰਹਿੰਦੇ ਨੇ, ਉਹ ਦਰੱਖਤਾਂ 'ਤੇ ਸੌ ਸੌ ਫੁੱਟ 'ਤੇ ਮਤਲਬ ਟੰਗੇ ਰਹਿੰਦੇ ਨੇ। ਮਤਲਬ ਕਿਤੇ ਨਾ ਕਿਤੇ ਵੀ ਆਪਾਂ ਕਹਾਂਗੇ ਇੱਕ ਬਹੁਤ ਵੱਡੇ ਪਾਪ ਦੇ ਭਾਗੀਦਾਰ ਸਾਰੇ ਹੋ ਰਹੇ ਹਾਂ ਆਪਾਂ। ਵੇਚਣ ਵਾਲੇ ਤਾਂ ਮੈਂ ਕਹਿੰਦਾ ਵੀ ਇਹ ਤਾਂ ਗਲਤ ਹੈਗੇ ਹੈਗੇ ਨੇ, ਜਿਹੜੇ ਵਰਤ ਰਹੇ ਨੇ ਉਹ ਤੋਂ ਕਿਤੇ ਦੁੱਗਣੇ ਗਲਤ ਨੇ।
ਆਖਰੀ ਮੈਸੇਜ ਕੀ ਦੋਗੇ ਉਹਨਾਂ ਦਰਸ਼ਕਾਂ ਨੂੰ ਜੋ ਦੇਖ ਰਹੇ ਨੇ ਚਾਈਨਾ ਡੋਰ ਨੂੰ ਲੈ ਕੇ?
ਮੈਂ ਇਹ ਕਹੂੰਗਾ ਦੇਖੋ, ਚਾਈਨਾ ਡੋਰ ਦੀ ਵਰਤੋਂ ਨਾ ਕਰੋ, ਉਹਦੀ ਥਾਂ ਤੇ ਜਿਹੜਾ ਇੱਕ ਨੋਰਮਲ ਧਾਗਾ ਉਹਦੀ ਵਰਤੋਂ ਕਰੋ, ਤਿਉਹਾਰ ਮਨਾਓ, ਆਪਣਾ ਜਿਹੜਾ ਮਨ ਪਰਚਾਵਾਂ ਨੂੰ ਪੂਰਾ ਕਰੋ, ਪਰ ਤਿਉਹਾਰ ਇਹੋ ਜਿਹਾ ਮਨਾਓ ਵੀ ਤੁਹਾਡੇ ਲਈ ਵੀ ਖੁਸ਼ੀਆਂ ਲੈ ਕੇ ਆਵੇ ਤੇ ਕਿਸੇ ਹੋਰ ਦੂਜੇ ਲਈ ਵੀ ਉਹਨਾਂ ਨੂੰ ਨੁਕਸਾਨਦਾਇਕ ਨਾ ਹੋਵੇ।
ਧੰਨਵਾਦ। ਬਿਲਕੁਲ ਗੱਲ ਬਿਲਕੁਲ ਜਾਇਜ਼ ਹੈ ਕਿ ਖੁਸ਼ੀਆਂ ਸਾਰੇ ਕਿੱਥੇ ਮਨਾਓ, ਇਸ ਤਰੀਕੇ ਦੇ ਨਾਲ ਮਨਾਓ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ K R G T V ਦੇ ਨਾਲ।